ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰੋ। ਜਿਨ੍ਹਾਂ ਵੀਰਾਂ ਨੇ ਕੀਤਾ ਹੋਇਆ, ਬਹੁਤ ਬਹੁਤ ਧੰਨਵਾਦ ਜੀ। ਜੋ ਪੱਗ ਦੀ ਅੱਜ ਜਾਣਕਾਰੀ ਦੇਣ ਲੱਗੇ ਆ ਜੀ, 6 ਲੜੀ patiala shahi pagg ਆ। ਲੜਾਂ ਦੇ ਵਿੱਚ ਜੋੜੇ ਪਾਉਣੇ ਆ, ਇੱਕ ਲੜ ਦੇ ਦੋ ਦੋ ਬਣਾ ਕੇ ਨੇੜੇ ਨੇੜੇ ਕਰਕੇ ਲੜਾਂ ਨੂੰ ਲਾਉਣਾ। ਪਹਿਲੇ ਲੜ ਦੇ ਜੋ ਸਿੰਪਲ ਪੂਣੀ ਕੀਤੀ ਹੁੰਦੀ ਹੈ, ਪੂਣੀ ਦੇ ਦੋਨੇ ਪਾਸਿਆਂ ਤੋਂ ਇੱਕ ਇੱਕ ਪੇਚ ਲੈ ਲੈਣਾ ਹੈ। ਉਹਨਾਂ ਨੂੰ ਬਿਲਕੁਲ ਨੇੜੇ ਕਰਕੇ ਅੱਧੀ ਅੱਖ ਅੱਧੀ ਗੱਲ੍ਹ ਨੂੰ ਢੱਕ ਕੇ ਲਗਾ ਦੇਣਾ ਹੈ। ਉਸ ਤੋਂ ਬਾਅਦ ਅਗਲਾ ਲੜ ਸਿਰ ਦੇ ਉੱਪਰੋਂ ਲਗਾਉਣਾ ਹੈ। ਪੂਣੀ ਦਾ ਮੋਟਾ ਪਾਸਾ ਉੱਪਰ ਰੱਖਣਾ ਹੈ। ਚੰਗੀ ਤਰ੍ਹਾਂ ਮੋੜ ਕੇ ਸਫਾਈ ਕਰ ਲੈਣੀ ਹੈ। ਪੂਣੀ ਨੂੰ ਅੱਧੀ ਗੱਠ ਚੌੜੀ ਰੱਖਣਾ ਹੈ ਅਤੇ ਹਲਕਾ ਜਿਹਾ ਮੋੜ ਕੇ ਦੁਬਾਰਾ ਲੜ ਸਾਫ਼ ਕਰਕੇ ਦੋ ਲੜ ਬਣਾ ਲੈਣੇ ਨੇ। ਇਹਨਾਂ ਦੋਵਾਂ ਲੜਾਂ ਨੂੰ ਜਿੰਨੀ ਸਿੰਪਲ patiala shahi pagg ਦੇ ਵਿੱਚ ਪੇਚਾਂ ਦੀ ਚੌੜਾਈ ਆ, ਚੌੜਾਈ ਓਨੀ ਰੱਖਣੀ ਆ, ਅਤੇ ਜੋ ਦੋ ਪੇਚ ਬਣਾਉਣੇ ਨੇ ਉਹਨਾਂ ਨੂੰ ਬਿਲਕੁਲ ਨੇੜੇ ਨੇੜੇ ਰੱਖਣਾ। ਪਹਿਲਾਂ ਸਿੰਪਲੀ ਡਬਲ ਕਰਕੇ ਉਹਨਾਂ ਨੂੰ ਲਗਾ ਦਿਓ, ਬਾਕੀ ਨਾਲ ਦੀ ਨਾਲ ਬਾਜ ਦੀ ਮਦਦ ਦੇ ਨਾਲ ਜੇ ਸਫਾਈ ਆ ਉਹ ਕਰ ਸਕਦੇ ਆ। ਇੱਕੋ ਜਿਹੇ ਬਾਜ ਦੀ ਮਦਦ ਨਾਲ ਇੱਕੋ ਜਿਹੇ ਲੜ ਹੋ ਜਾਣਗੇ। ਜੇ ਜਿੰਨੇ ਮੋਟੇ ਰੱਖਣੇ ਉਸ ਹਿਸਾਬ ਨਾਲ ਬਾਜ ਨਾਲ ਪੇਚਾਂ ਨੂੰ ਮੋਟਾਈ ਦੇ ਸਕਦੇ ਹੋ। ਇਸ ਤਰ੍ਹਾਂ ਦੂਸਰਾ ਲੜ ਲਗਾ ਦੇਣਾ ਹੈ। ਪਿੱਛੋਂ ਹਲਕਾ ਜਿਹਾ ਦੱਬ ਕੇ ਜੋ ਅਗਲਾ ਲੜ ਹੈ, ਜੋ ਪਹਿਲਾਂ ਲੜ ਲਗਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਥੱਲੇ ਰੱਖਣਾ ਹੈ ਅਤੇ ਥੱਲਿਓਂ ਪਾਸਿਓਂ ਕੰਨ ਪੂਰਾ ਕਵਰ ਕਰ ਦੇਣਾ ਹੈ ਖਿੱਚ ਕੇ ਲੜ ਨੂੰ। ਉਂਗਲੀ ਦੇ ਅੰਗੂਠੇ ਦੀ ਮਦਦ ਦੇ ਨਾਲ ਹਲਕਾ ਜਿਹਾ ਮੋੜ ਕੇ ਰੱਖ ਲੈਣਾ ਹੈ। ਉਸ ਤੋਂ ਬਾਅਦ ਦੋ ਲੜ ਬਣਾ ਲੈਣੇ ਨੇ। ਦੋਨਾਂ ਲੜਾਂ ਨੂੰ ਸੈੱਟ ਕਰਕੇ ਫਿਰ ਲੜ ਨੂੰ ਦੂਰੀ ਵਾਰ ਮੋੜਨਾ ਹੈ। ਪਹਿਲਾਂ ਥੱਲਿਓਂ ਲੜ ਨੂੰ ਮੋੜ ਲੈਣਾ ਹੈ, ਫਿਰ ਉਂਗਲੀਆਂ ਦੀ ਮਦਦ ਦੇ ਨਾਲ ਉੱਪਰਲੇ ਪਾਸਿਓਂ ਵੀ ਲੜ ਨੂੰ ਮੋੜ ਦੇਣਾ ਹੈ। ਬਾਕੀ ਬਾਜ ਦੀ ਮਦਦ ਦੇ ਨਾਲ ਜੋ ਪੇਚਾਂ ਦੀ ਸਫਾਈ ਹੈ ਨਾਲ ਦੀ ਨਾਲ ਕਰ ਦੇਣੀ ਹੈ।
ਜਿੰਨੀ ਮੋਟਾਈ ਪੇਚਾਂ ਦੀ ਤੁਸੀਂ ਰੱਖਣਾ ਚਾਹੁੰਦੇ ਹੋ, ਓਨਾ ਬਾਜ ਫੇਰ ਕੇ ਲੜਾਂ ਨੂੰ ਉੱਪਰ ਵੱਲ ਨੂੰ ਚੱਕ ਸਕਦੇ ਹੋ। ਇਹਦੇ ਨਾਲ ਲੜ ਨੇ ਜੋ ਮੋਟੇ ਹੋ ਜਾਣਗੇ। ਜੋ ਬਾਜ ਹੈ ਹਲਕੇ ਹਲਕੇ ਹੱਥਾਂ ਦੇ ਨਾਲ ਫਰੰਟ ਵੱਲ ਨੂੰ ਬੈਕ ਸਾਈਡ ਤੋਂ ਫੇਰਨਾ ਹੈ। ਇਸ ਤੋਂ ਬਾਅਦ ਜੋ ਅਗਲਾ ਲੜ ਹੈ, ਪਹਿਲਾਂ ਦੀ ਤਰ੍ਹਾਂ ਪੂਣੀ ਦਾ ਮੋਟਾ ਪਾਸਾ ਉੱਪਰ ਅਤੇ ਪਤਲੇ ਜਿਹੇ ਪਾਸੇ ਤੋਂ ਥੱਲੇ ਰੱਖ ਕੇ ਦੂਸਰੇ ਲੜ ਤੋਂ ਤੀਸਰੇ ਲੜ ਨੂੰ ਥੱਲੇ ਲਗਾਉਣਾ ਹੈ। ਪਤਲਾ ਪਾਸਾ ਥੱਲੇ ਖੋਲ੍ਹ ਲਿਆਉਣਾ ਹੈ। ਉੱਪਰੋਂ ਚੰਗੀ ਤਰ੍ਹਾਂ ਮੋੜ ਕੇ ਫਰੰਟ 'ਤੇ ਅੰਗੂਠੇ ਦੀ ਮਦਦ ਨਾਲ ਹਲਕਾ ਜਿਹਾ ਮੋੜ ਕੇ ਰੱਖ ਲੈਣਾ ਹੈ। ਇਸ ਤੋਂ ਬਾਅਦ ਦੋ ਲੜ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਉੱਪਰਲੇ ਪਾਸਿਓਂ ਵੀ ਉਂਗਲੀਆਂ ਦੀ ਮਦਦ ਦੇ ਨਾਲ ਮੋੜਨਾ ਹੈ ਲੜ ਨੂੰ। ਪੱਗ ਦੀ ਜੋ ਸ਼ੇਪ ਆ ਸੈਮੀ patiala ਹੈ। ਜੋ ਵੀਰ ਸੈਮੀ patiala ਨਹੀਂ ਬੰਨ੍ਹਦੇ, ਪਿਓਰ patiala ਬੰਨ੍ਹਦੇ, ਉਹ ਆਪਣਾ ਹੱਥ ਉੱਥੇ ਹੀ ਰੱਖਣ। ਬਾਕੀ ਬਾਜ ਦੀ ਮਦਦ ਦੇ ਨਾਲ ਜੋ ਲੜ ਨੇ ਉਹਨਾਂ ਦਾ ਗੈਪ ਇੱਕੋ ਜਿਹਾ ਕਰ ਦੇਣਾ ਹੈ। ਲੜਾਂ ਦੀ ਮੋਟਾਈ ਅਤੇ ਸਫਾਈ ਨਾਲ ਦੀ ਨਾਲ ਕੀਤੀ ਜਾਵੇ ਤਾਂ ਜ਼ਿਆਦਾ ਬੈਟਰ ਆ, ਬਾਅਦ ਦੇ ਵਿੱਚ ਵੀ ਕਰ ਸਕਦੇ ਹੋ। ਬਟ ਜਦੋਂ ਨਾਲ ਦੀ ਨਾਲ ਫੇਰਦੇ ਹਾਂ, ਜੋ ਲੜਾਂ ਦੀ ਮੋਟਾਈ ਹੈ ਬਾਅਦ ਦੇ ਨਾਲੋਂ ਨਾਲ ਦੀ ਨਾਲ ਕੀਤੀ ਜਾਵੇ ਤਾਂ ਜ਼ਿਆਦਾ ਵਧੀਆ ਆਉਂਦੀ ਆ। ਪਿੱਛੋਂ ਫੇਰ ਹਲਕਾ ਜਿਹਾ ਦੱਬ ਕੇ ਲੜ ਨੂੰ ਰੱਖ ਲੈਣਾ ਹੈ। ਪੇਚਾਂ ਨੂੰ ਹੱਥਾਂ ਦੇ ਨਾਲ ਪਿੰਚ ਵੀ ਕਰ ਸਕਦੇ ਹਾਂ। ਇਹਦੇ ਨਾਲ ਜੋ ਦੋ ਲੜ ਬਣਾਏ ਨੇ ਉਹਨਾਂ ਦਾ ਗੈਪ ਇੱਕੋ ਜਿਹਾ ਹੋ ਜਾਵੇਗਾ। ਅਤੇ ਜੋ ਦੂਸਰਾ ਲੜ ਆਪਾਂ ਬਣਾਉਂਦੇ ਹਾਂ ਉਹ ਪਹਿਲੇ ਲੜ ਦੇ ਉੱਪਰ ਵੀ ਆ ਜਾਏਗਾ। ਇਹਦੇ ਨਾਲ ਦੇਖਣ ਵਿੱਚ ਜੋ ਡਬਲ ਜੋੜੇ ਬਣਾਏ ਨੇ ਲੜਾਂ ਦੇ ਹੋਰ ਸੋਹਣੇ ਲੱਗਣਗੇ। ਅਗਲਾ ਲੜ ਫੇਰ ਪਿੱਛੋਂ ਦੱਬ ਕੇ ਉੱਪਰ ਲੈ ਜਾਣਾ ਹੈ। ਇੱਧਰੋਂ ਲੜ ਨੂੰ ਅੱਖ ਤੱਕ ਪੂਰਾ ਖੋਲ੍ਹ ਲੈਣਾ ਹੈ। ਉਂਗਲੀ ਅਤੇ ਅੰਗੂਠੇ ਦੀ ਮਦਦ ਨਾਲ ਹਲਕਾ ਜਿਹਾ ਮੋੜ ਕੇ ਲੜ ਨੂੰ ਰੱਖ ਲੈਣਾ ਹੈ।
ਪਹਿਲਾਂ ਦੀ ਵਾਂਗ ਦੋ ਲੜ ਕੱਢ ਕੇ ਚੰਗੀ ਤਰ੍ਹਾਂ ਮੋੜ ਕੇ ਲਗਾ ਦੇਣੇ ਨੇ। ਨਾਲ ਦੀ ਨਾਲ ਉੱਪਰਲੇ ਪਾਸਿਓਂ ਵੀ ਮੋੜੀ ਜਾਣਾ ਹੈ। ਬਾਜ ਦੀ ਮਦਦ ਦੇ ਨਾਲ ਪੇਚਾਂ ਦੀ ਜੋ ਸਫਾਈ ਕਰ ਲੈਣੀ ਹੈ। ਜੋ ਬਾਜ ਫੇਰਨਾ ਹੈ ਉਹ ਫਰੰਟ ਤੱਕ ਪੂਰਾ ਫੇਰਨਾ ਹੈ। ਸਟਾਰਟਿੰਗ ਤੋਂ ਐਂਡ ਤੱਕ ਜੋ ਪੇਚ ਨੇ ਇੱਕੋ ਜਿਹੇ ਰੱਖਣੇ ਨੇ। ਸਾਰੇ ਵੀਰੇ ਨੋਟ ਕਰਨ, ਪੱਗ ਦਾ ਵੀਰੇ ਜੋ ਕੱਪੜਾ ਹੈ ਫੁੱਲ ਵੈਲ ਹੈ, ਲੈਂਥ ਪੱਗ ਦੀ 7 ਮੀਟਰ ਹੈ। ਅਤੇ ਜੋ ਪੱਗ ਨੂੰ ਆਪਾਂ ਪਾਣੀ ਲਾਉਂਦੇ ਹਾਂ ਉਹ ਹਲਕਾ ਹਲਕਾ ਪਾਣੀ ਲਗਾਇਆ ਹੈ, ਨਾ ਬਹੁਤਾ ਜ਼ਿਆਦਾ ਨਾ ਘੱਟ। ਅਗਲਾ ਲੜ ਪਹਿਲਾਂ ਦੀ ਵਾਂਗ ਪਿੱਛੋਂ ਮੋੜ ਕੇ ਮੋਟਾ ਪਾਸਾ ਉੱਪਰ, ਪਤਲਾ ਪਾਸਾ ਥੱਲੇ ਰੱਖਣਾ ਹੈ। ਕਈ ਵੀਰਾਂ ਦਾ ਜੋ ਲਾਸਟ ਲੜ ਹੈ ਉਹ ਢਿੱਲਾ ਪੈ ਜਾਂਦਾ ਹੈ, ਉਹ ਵੀਰ ਨੋਟ ਕਰਨ। ਜਿਹੜੇ ਇੱਧਰਲੇ ਪਾਸੇ ਆਪਾਂ ਲੜ ਲਗਾਉਂਦੇ ਹਾਂ, ਇਹਨਾਂ ਨੂੰ ਜਿੰਨਾ ਚਿਰ ਅੱਖ ਤੱਕ ਆਪਾਂ ਪੂਰਾ ਨਹੀਂ ਖੋਲ੍ਹਦੇ, ਜਿਹੜਾ ਆਪਣਾ ਲਾਸਟ ਲੜ ਆ ਉਹ ਵੀਰੇ ਢਿੱਲਾ ਹੁੰਦਾ ਹੀ ਰਹੂਗਾ, ਉਹਨੇ ਢਿੱਲਾ ਹੋਣੋਂ ਨਹੀਂ ਹਟਣਾ। ਜਿੰਨਾ ਚਿਰ ਲੜ ਆਪਾਂ ਥੱਲੇ ਨਹੀਂ ਖੋਲ੍ਹਦੇ, ਲੜ ਨੇ ਢਿੱਲਾ ਹੀ ਰਹਿਣਾ। ਲੜ ਨੂੰ ਥੱਲੇ ਤੱਕ ਖੋਲ੍ਹਿਆ ਹੋਊਗਾ, ਲੜ ਦੇ ਥੱਲੇ ਜਾਂ ਮਟੀਰੀਅਲ ਹੋਊਗਾ, ਲੜ ਕਦੇ ਨਹੀਂ ਹਿੱਲੂਗਾ। ਐਵੇਂ ਹੀ ਅੱਖ ਵਾਲਾ ਲੜ ਹੁੰਦਾ ਕਈਆਂ ਵੀਰਾਂ ਦਾ, ਉਹ ਵੀ ਪੇਚਾਂ ਵਾਲੀ ਸਾਈਡ ਤੋਂ ਖਿਸਕ ਜਾਂਦਾ। ਉਹ ਵੀ ਵੀਰ ਲੜ ਨੂੰ ਮੋਟਾ ਕਰਕੇ ਲਾਉਣ ਅਤੇ ਲੜ ਦੇ ਥੱਲੇ ਇੱਕ ਹੋਰ ਲੜ ਲਾਉਣ। ਜਿਵੇਂ ਪੂਣੀ ਦੇ ਦੋ ਪੱਲੇ ਹੁੰਦੇ ਆ, ਦੋਨਾਂ ਪੱਲਿਆਂ ਨੂੰ ਬਰਾਬਰ ਰੱਖ ਕੇ ਲਗਾਇਆ ਜਾਵੇ ਤਾਂ ਲੜ ਕਦੇ ਨਹੀਂ ਖਿਸਕੂਗਾ। ਅਗਲਾ ਲੜ ਫੇਰ ਪਹਿਲਾਂ ਵਾਂਗ ਲੜ ਦੇ ਦੋ ਜੋੜੇ ਬਣਾ ਕੇ ਇੱਕੋ ਜਿਹੇ ਫਾਸਲੇ ਦੇ ਨਾਲ ਬਾਜ ਦੀ ਮਦਦ ਦੇ ਨਾਲ ਸਾਫ਼ ਕਰਕੇ ਲਗਾ ਦੇਣੇ ਨੇ।
ਬਾਜ ਦੀ ਮਦਦ ਦੇ ਨਾਲ ਪੇਚਾਂ ਦੀ ਸਫਾਈ ਕਰ ਲੈਣੀ ਹੈ। ਬਾਜ ਫੇਰਨ ਵੇਲੇ ਧਿਆਨ ਰੱਖਣਾ ਹੈ, ਜੋ ਬਾਜ ਹੈ ਹਲਕੇ ਹਲਕੇ ਹੱਥਾਂ ਦੇ ਨਾਲ ਫਰੰਟ ਤੋਂ ਬੈਕ ਸਾਈਡ ਨੂੰ, ਬੈਕ ਸਾਈਡ ਤੋਂ ਫਰੰਟ ਵੱਲ ਨੂੰ ਫੇਰਨਾ ਹੈ। ਅਤੇ ਬਾਕੀ ਵੀਰੇ ਕੋਈ ਕਾਹਲੀ ਨਹੀਂ ਕਰਨੀ ਬਾਜ ਫੇਰਨ ਲੱਗਿਆ। ਕਈ ਵਾਰ ਜਦੋਂ ਆਪਾਂ ਤੇਜ਼ ਹੱਥ ਲਾ ਦਿੰਦੇ ਹਾਂ, ਉਹਦੇ ਨਾਲ ਇਹ ਹੁੰਦਾ ਜੋ ਕਈ ਵਾਰ ਆਪਾਂ ਲੜ ਲਾਏ ਹੁੰਦੇ ਆ ਇਕੱਠੇ ਹੋ ਜਾਂਦੇ ਨੇ। ਸੋ ਇਹ ਗੱਲ ਦਾ ਧਿਆਨ ਰੱਖਣਾ ਹੈ। ਪਿੱਛੇ ਤੱਕ ਸਫਾਈ ਹੈ ਜੋ ਪੱਗ ਦੀ, ਬਾਜ ਦੀ ਮਦਦ ਨਾਲ ਪਿੱਛੇ ਤੱਕ ਹੱਥ ਘੁਮਾ ਕੇ ਪਿੱਛੇ ਤੱਕ ਸੈੱਟ ਕਰਨੇ ਆ ਪੇਚ। ਬਾਕੀ ਜੋ ਪਹਿਲਾਂ ਵੀ ਦੱਸਿਆ ਵੀ ਹਲਕਾ ਹਲਕਾ ਪਿੰਚ ਕਰਕੇ ਲੜਾਂ ਨੂੰ 3D shape ਵੀ ਮਿਲ ਜਾਂਦੀ ਆ ਅਤੇ ਫਾਸਲਾ ਇੱਕੋ ਜਿਹਾ ਵੀ ਹੋ ਜਾਂਦਾ, ਦੇਖਣ ਨੂੰ ਹੋਰ ਸੋਹਣੇ ਲੱਗਦੇ ਆ, ਉਹ ਵੀ ਨਾਲ ਦੀ ਨਾਲ ਕਰ ਦੇਣਾ। ਜੋ ਵੀ rubia ਪੱਗ ਬੰਨ੍ਹਦੇ ਆ ਉਹ ਕੱਪੜਾ ਆਪਣਾ rubia ਹੀ ਰੱਖਣ, ਬਾਕੀ ਫੁੱਲ ਵੈਲ ਵਾਲੇ ਫੁੱਲ ਵੈਲ ਹੀ ਰੱਖਣ। ਬਾਕੀ ਵੀਰੇ ਸਾਰੇ ਵੀਰਾਂ ਨੂੰ ਬੇਨਤੀ ਆ ਜੋ ਵੀਡੀਓ ਦੇਖਦੇ ਨੇ, ਆਪਣੇ ਵੀਰ ਗੁਰਦੀਪ ਸਿੰਘ ਜੀ ਦਾ ਚੈਨਲ ਬਣਾਇਆ ਹੋਇਆ ਜੀ YouTube 'ਤੇ, ਦਸਤਾਰ ਕੋਚ ਨੇਮ ਆ ਚੈਨਲ ਦਾ, ਨਿਊ ਚੈਨਲ ਬਣਿਆ ਜੀ। ਉਹਦੇ 'ਤੇ ਵੀ ਕਾਫੀ ਵੀਡੀਓ ਅਪਲੋਡ ਕੀਤੀਆਂ ਹੋਏ ਨੇ ਦਸਤਾਰ ਦੀਆਂ, ਪਰਨੇ ਦੀਆਂ ਵੀ ਵੀਡੀਓ ਅਪਲੋਡ ਕੀਤੇ ਨੇ। ਬਾਕੀ ਜੋ ਵੀਰ ਚੈਨਲ ਵੀਡੀਓ ਦੇਖ ਰਹੇ ਬੇਨਤੀ ਆ ਕਿ ਉਹ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਬਾਕੀ ਉੱਥੋਂ ਜੋ ਵੀਡੀਓ ਨੇ ਆਹ ਚੈਨਲ ਤੋਂ ਪਹਿਲਾਂ ਅਪਲੋਡ ਕੀਤੀ ਜਾਂਦੀ ਆ। ਲਾਸਟ ਲੜ ਲਗਾਉਣ ਵੇਲੇ ਲੜ ਨੂੰ ਦੋਨਾਂ ਪਾਸਿਆਂ ਤੋਂ ਅੰਦਰ ਨੂੰ ਮੋੜ ਲੈਣਾ ਹੈ।
ਹੁਣ ਜਿੱਥੇ ਤੱਕ ਲਾਸਟ ਲੜ ਲਗਾਇਆ ਹੈ, ਦੂਏ ਲੜ ਨੇ ਉਹ ਇਹਦੇ ਥੱਲੇ ਤੱਕ ਖੋਲ੍ਹੇ ਹੋਏ ਨੇ। ਇਹਦੇ ਨਾਲ ਲਾਸਟ ਲੜ ਆ ਟਾਈਟ ਹੀ ਰਹੂਗਾ, ਇਹਦੇ ਵਿੱਚ ਵੱਟ ਨਹੀਂ ਪੈਣਗੇ। ਚੰਗੀ ਤਰ੍ਹਾਂ ਲੜ ਨੂੰ ਖੋਲ੍ਹ ਕੇ ਸੈੱਟ ਕਰਕੇ ਲਗਾ ਲੈਣਾ ਹੈ। ਲੜ ਦੀ ਜੋ ਚੌੜਾਈ ਹੈ, ਉਹ ਜੋ ਲੜਾਂ ਵਾਲਾ ਪਾਸਾ ਹੈ, ਲੜ ਜਿੱਧਰ ਲਾਸਟ ਲੜ ਲਗਾ ਰਹੇ ਹਾਂ ਉਹ ਤੋਂ ਅੱਧੀ ਰੱਖਣੀ ਹੈ ਜਾਂ ਅੱਧੀ ਤੋਂ ਵੱਧ, ਪੂਰਾ ਫੁੱਲ ਨਹੀਂ ਲੜ ਨੂੰ ਖੋਲ੍ਹਣਾ। ਲਾਸਟ ਲੜ ਲਗਾਉਣ ਵੇਲੇ ਸੈਂਟਰ ਦੇ ਵਿੱਚ ਪਿੰਨ ਲਗਾ ਲੈਣਾ ਹੈ। ਪਿੰਨ ਲਗਾ ਕੇ ਜੋ ਲਾਸਟ ਲੜ ਆਪਾਂ ਲਗਾ ਰਹੇ ਹਾਂ, ਪਿੰਨ ਦੇ ਬਿਲਕੁਲ ਥੱਲੇ ਲਿਜਾ ਕੇ ਉਂਗਲੀ ਦੇ ਅੰਗੂਠੇ ਦੀ ਮਦਦ ਦੇ ਨਾਲ ਫੜ ਕੇ ਲੜ ਨੂੰ ਮੋੜ ਦੇਣਾ ਹੈ। ਉਸ ਤੋਂ ਬਾਅਦ ਲੜ ਨੂੰ ਖੋਲ੍ਹ ਕੇ ਲਗਾ ਦੇਣਾ ਹੈ। ਉੱਪਰਲੇ ਪਾਸਿਓਂ ਲੜ ਨੂੰ ਦੱਬ ਦੇਣਾ ਹੈ, ਬਾਕੀ ਜੋ ਰਹਿ ਜਾਂਦਾ ਹੈ ਲੜ ਉਹ ਅੱਗੇ ਜਾ ਕੇ ਵੀ ਕਵਰ ਕਰ ਦੇਣਾ ਹੈ। ਉੱਪਰਲੇ ਪਾਸੇ ਪਿੰਨ ਲਗਾ ਕੇ ਜੋ ਲੜ ਹੈ ਉਹ ਟਾਈਟ ਰਹਿੰਦਾ ਹੈ, ਟਾਈਟ ਕਰਨ ਲਈ ਪਿੰਨ ਲਗਾ ਸਕਦੇ ਹਾਂ। ਜਿੱਥੋਂ ਕਿਤੇ ਵੱਟ ਰਹਿ ਜਾਂਦਾ ਹੈ, ਲੜ ਨੂੰ ਉੱਪਰਲੇ ਪਾਸੇ ਨੂੰ ਖੋਲ੍ਹ ਕੇ ਸਹੀ ਕਰ ਦੇਣਾ ਹੈ। ਬਾਕੀ ਜੋ ਵੀ ਵੀਰ ਹੋਰ ਸਟਾਈਲਾਂ ਦੀ ਵੀਡੀਓ ਚਾਹੁੰਦੇ ਆ, ਵੀਰ ਕਮੈਂਟ ਕਰਕੇ ਦੱਸ ਸਕਦੇ ਨੇ ਵੀ ਆਹ style ਦੀ ਵੀਡੀਓ ਅਪਲੋਡ ਕਰੋ। ਬਾਕੀ ਜਿਨ੍ਹਾਂ ਵੀਰਾਂ ਨੇ ਕਿਹਾ ਹੋਇਆ ਉਹਨਾਂ ਦੀ ਡਿਮਾਂਡ 'ਤੇ ਰੋਜ਼ ਦੀ ਰੋਜ਼ ਕੋਸ਼ਿਸ਼ ਕਰੀਦੀ ਆ ਵੀ ਵੀਰੇ ਟਾਈਮ ਕੱਢ ਕੇ ਵੀਡੀਓ ਬਣਾਈਏ, ਨਾਲ ਦੀ ਨਾਲ ਅਪਲੋਡ ਕਰ ਦਈਦੀ ਆ। ਸਾਰੇ ਤਰ੍ਹਾਂ ਦੀਆਂ ਦਸਤਾਰਾਂ ਦੀ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰੀਦੀ ਆ ਵੀਰੇ। ਬਾਕੀ ਜੋ ਵੀ ਤੁਹਾਡੇ ਵਿਚਾਰ ਨੇ ਕਮੈਂਟ ਰਾਹੀਂ ਦੱਸ ਸਕਦੇ ਹੋ ਜੀ। ਬਾਕੀ ਵੀਰਾਂ ਨੂੰ ਬੇਨਤੀ ਆ, ਵੀਡੀਓ ਦਾ ਲਿੰਕ WhatsApp ਗਰੁੱਪਾਂ ਦੇ ਵਿੱਚ, Facebook 'ਤੇ ਸ਼ੇਅਰ ਕਰ ਸਕਦੇ ਹੋ ਜੀ, ਤਾਂ ਜੋ ਹੋਰ ਵੀਰੇ ਵੀ ਦੇਖ ਕੇ ਪੱਗ ਸਿੱਖ ਸਕਣ ਜੀ।
ਉੱਪਰਲੀਆਂ ਜੋ turn ਹੈ ਉਹਨਾਂ ਦੇ ਵਿੱਚ ਵੀ ਬਾਜ ਦੀ ਮਦਦ ਨਾਲ ਸਫਾਈ ਕਰ ਦੇਣੀ ਹੈ, ਉਹਨਾਂ ਨੂੰ ਵੀ ਪਿੰਚ ਕਰ ਸਕਦੇ ਹਾਂ। ਉਸ ਤੋਂ ਬਾਅਦ ਜੋ ਸਿਟਕਣ ਹੈ, ਜੋ ਸਭ ਤੋਂ ਪਹਿਲਾਂ ਲੜ ਲਗਾਇਆ ਸੀਗਾ, ਉਹਨੂੰ ਉੱਪਰ ਵੱਲ ਨੂੰ ਖਿੱਚ ਕੇ ਖੋਲ੍ਹ ਲੈਣਾ ਹੈ। ਚੰਗੀ ਤਰ੍ਹਾਂ ਲੜ ਨੂੰ ਖੋਲ੍ਹ ਕੇ ਜੋ ਸਿਰ ਦੇ ਉੱਪਰ ਵਿਛਾ ਲੈਣਾ ਹੈ। ਉਸ ਤੋਂ ਬਾਅਦ ਚੰਗੀ ਤਰ੍ਹਾਂ ਕਵਰ ਕਰਕੇ ਜੋ ਮੂੰਹ ਦੇ ਵਿੱਚ ਆਪਾਂ ਲੜ ਫੜਿਆ ਸੀ ਉਹਨੂੰ ਖਿੱਚ ਦੇਣਾ ਹੈ। ਉਸ ਤੋਂ ਬਾਅਦ ਪਹਿਲਾਂ ਇੱਕ ਸਾਈਡ ਵੱਲ ਨੂੰ ਸਿਰ ਕਵਰ ਕਰ ਦੇਣਾ ਹੈ। ਜਦੋਂ ਸਾਰਾ ਸਿਰ ਕਵਰ ਹੋ ਜਾਂਦਾ ਹੈ, ਉਸ ਤੋਂ ਬਾਅਦ ਦੂਏ ਪਾਸੇ ਆ ਕੇ ਸਿਲਾਈ ਦੀ ਮਦਦ ਦੇ ਨਾਲ, ਬਾਜ ਦੀ ਮਦਦ ਦੇ ਨਾਲ ਜੋ ਸਿਰ ਆ ਜੀ ਆਪਣਾ ਕਵਰ ਕਰ ਦੇਣਾ ਹੈ। ਪਿਛਲਾ ਲੜ ਖਿੱਚ ਕੇ ਚੰਗੀ ਤਰ੍ਹਾਂ ਖੋਲ੍ਹ ਕੇ ਦੋਨਾਂ ਪਾਸਿਓਂ ਮੋੜ ਕੇ ਲਗਾ ਦੇਣਾ ਹੈ। ਜੇਕਰ ਵੀਰੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਬਾਕੀ WhatsApp ਗਰੁੱਪਾਂ 'ਚ, Facebook ਵਗੈਰਾ 'ਤੇ ਲਿੰਕ ਸੈਂਡ ਕਰ ਦਿਓ। ਜਿਨ੍ਹਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰੋ, ਅਤੇ ਬਾਕੀ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕਰਿਆ, ਉਹਨਾਂ ਦਾ ਵੀਰੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।